ਤਾਂ ਉਹ ਫਸਲਾਂ ਲਈ ਬਹੁਤ ਚੰਗਾ ਹੈਗਾ। ਤੇ ਬਾਕੀ ਗੱਲ ਕਰਦੇ ਹਾਂ ਮਿੱਟੀ ਦੀ, ਤੇ ਆਪਾਂ ਹੁਣ ਮੱਕੀ, ਝੋਨਾ ਤੇ ਕਣਕ ਇਹੀ ਫਸਲਾਂ ਜ਼ਿਆਦਾ ਬੀਜਦੇ ਹਾਂ। ਤੇ ਜਿਵੇਂ ਹੁਣ ਝੋਨੇ ਦੀ ਜਿਹੜੀ ਮਿੱਟੀ ਹੈਗੀ, ਸੂਰਜ ਢਲਦਾ ਪਿਆ ਹੈਗਾ, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਇੱਕ ਵੱਜ ਗਿਆ ਸੀਗਾ, ਆਪਾਂ ਆ ਗਏ ਸੀ ਖੇਤ, ਕੱਸੀ ਦਾ ਪਾਣੀ ਛੱਡਣਾ ਸੀਗਾ। ਤੇ ਵੈਸੇ ਤਾਂ ਰਾਤ ਮੋਟਰ ਚੱਲਦੀ ਸੀਗੀ, ਪਰ ਪਾਣੀ ਜ਼ਿਆਦਾ ਵਾਹਣ ਸੁੱਕਾ ਹੋਣ ਕਰਕੇ ਫਿਰ ਉਹ ਪਾਣੀ ਥੋੜ੍ਹਾ ਸੀਗਾ, ਤੇ ਹੁਣ ਪਾਣੀ ਲਾ ਦਨੇ ਕੱਸੀ ਦਾ। ਉਹ ਦੋ ਦਿਨ ਮੌਸਮ ਲੋਟ ਰਿਹਾ, ਅੱਜ ਫਿਰ ਗਰਮੀ ਹੋ ਗਈ, ਅੱਜ ਤਾਂ ਬਹੁਤ ਗਰਮੀ ਆ। ਹੁਣ ਆਉਣ ਲੱਗਿਆ ਸਮਾਰ ਕੇ ਜੇ ਪਾਣੀ। ਪਹਿਲਾਂ ਉਹ ਮੂਹਰੋਂ ਉਧਰੋਂ ਉਹ ਕੋਠੇ ਲਵੋਂ ਉਧਰ ਜਾਂਦਾ ਸੀ ਪਾਣੀ, ਉਧਰ ਛੱਡਿਆ ਹੋਇਆ ਸੀਗਾ, ਹੁਣ ਉਹ ਬੰਦ ਕਰਕੇ ਆਇਆਗਾ, ਹੁਣ ਲੱਗਿਆ ਜਾਣ। ਤੇ ਵੈਸੇ ਕੱਸੀ ਦਾ ਪਾਣੀ ਬਹੁਤ ਚੰਗਾ ਹੈਗਾ ਜੇ ਫਸਲਾਂ ਨੂੰ ਲੱਗਦਾ ਰਹੇ, ਕਿਉਂਕਿ ਇਹਦੇ ਪਾਣੀ ਦੀ ਪੀ ਐਚ ਸਹੀ ਹੁੰਦੀ ਹੈਗੀ। ਤੇ ਬਾਕੀ ਇਹਦਾ ਟੀ ਡੀ ਐਸ ਵਗੈਰਾ ਵੀ ਹੁੰਦਾ ਜੋ ਬੈਲੈਂਸ ਹੁੰਦਾ ਉਹ, ਤਾਂ ਹੀ ਕੱਸੀ ਦਾ ਪਾਣੀ ਜ਼ਿਆਦਾ ਚੰਗਾ ਹੈਗਾ। ਵੈਸੇ ਵੀ ਕਹਿੰਦੇ ਜੇ ਪਾਣੀ ਦੀ ਪੀ ਐਚ ਸਾਢੇ ਛੇ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਹੋਵੇ ਤਾਂ ਉਹ ਫਸਲਾਂ ਲਈ ਬਹੁਤ ਚੰਗਾ ਹੈਗਾ। ਤੇ ਬਾਕੀ ਗੱਲ ਕਰਦੇ ਹਾਂ ਮਿੱਟੀ ਦੀ, ਤੇ ਆਪਾਂ ਹੁਣ ਮੱਕੀ, ਝੋਨਾ ਤੇ ਕਣਕ ਇਹੀ ਫਸਲਾਂ ਜ਼ਿਆਦਾ ਬੀਜਦੇ ਹਾਂ। ਤੇ ਜਿਵੇਂ ਹੁਣ ਝੋਨੇ ਦੀ ਜਿਹੜੀ ਮਿੱਟੀ ਹੈਗੀ ਉਹਦੀ ਹੋਣੀ ਚਾਹੀਦੀ ਆ ਸਾਢੇ ਪੰਜ ਤੋਂ ਸਾਢੇ ਛੇ ਦੇ ਵਿੱਚ ਵਿੱਚ ਪੀ ਐਚ, ਤੇ ਕਣਕ ਦੀ ਮਿੱਟੀ ਦੀ ਪੀ ਐਚ ਹੋਣੀ ਚਾਹੀਦੀ ਹੈ ਪੰਜ ਤੋਂ ਸਾਢੇ ਸੱਤ ਦੇ ਵਿੱਚ ਵਿੱਚ, ਮੱਕੀ ਦੀ ਮਿੱਟੀ ਦੀ ਹੋਣੀ ਚਾਹੀਦੀ ਹੈ ਸੱਤ ਪੰਜ ਅੱਠ ਤੋਂ ਸਾਢੇ ਸੱਤ ਦੇ ਵਿੱਚ ਵਿੱਚ। ਤੇ ਜੇ ਇਹਨੂੰ ਮੰਨ ਲਓ ਵੀ ਇਹਦੀ ਪੀ ਐਚ ਚੈੱਕ ਕਰਨੀ ਆ, ਉਹਦੇ ਲਈ ਇੱਕ ਜੰਤਰ ਜਿਹਾ ਆਉਂਦਾ ਹੈਗਾ, ਉਹਦੇ ਨਾਲ ਆਪਾਂ ਪੀ ਐਚ ਚੈੱਕ ਕਰ ਸਕਦੇ ਹਾਂ। ਬਸ ਪਾਣੀ ਪਈ ਜਾਂਦਾ ਤਿੰਨਾਂ 'ਚ, ਤੇ ਹੁਣ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆ ਕੇ ਫਿਰ ਬੰਦ ਕਰ ਜਾਂਗੇ। ਤੂੰ ਹਾਂ ਬੈਠਾ ਹੈ? ਮੈਂ ਤੇ ਗੁਰਫਤਿਹ ਪਾਰਕ 'ਚ ਆ ਗਈ। ਹਾਂ ਬੈਠਾ ਕਿਵੇਂ ਹੈ? ਐਂ ਕਾਹਤੋਂ ਬੈਠਾ ਹੈ?
ਨਹੀਂ ਆਉਂਦਾ।
ਕਿੰਨਾ ਸਕੂਨ ਆਉਂਦਾ ਨਾ, ਸੂਰਜ ਢਲਦਾ ਪਿਆ ਹੈਗਾ, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਕਿਆ ਬਾਤਾਂ ਹੀ ਨੇ। ਮੈਂ ਆ ਗਿਆ ਦੁਬਾਰਾ ਤੋਂ ਖੇਤ, ਕੱਸੀ ਦਾ ਪਾਣੀ ਬੰਦ ਕਰਨਾ ਸੀਗਾ। ਤੇਲ ਪੈਣ ਵੀ ਲੱਗ ਗਈ ਆ। ਹਾਂ, ਇਹ ਸਾਰੀ ਲੋਅਰ ਗਿੱਲੀ ਹੋ ਗਈ। ਜਿਹਨੇ ਜਿਹਨੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ Flop Vlogger ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਾਕੀ ਵੀਡੀਓ ਵਗੈਰਾ ਤੇ ਆਪਣੀ ਰਾਏ ਦਿਆ ਕਰੋ। ਵਾਹਣ ਤਾਂ ਆਪਣਾ ਸਾਰਾ ਭਰ ਗਿਆ। ਮੈਨੂੰ ਆਏ ਸੀ ਮਾਂ ਕਿਤੇ ਰਹਿ ਨਾ ਜਾਵੇ, ਪਰ ਕੱਸੀ ਦੀ ਵਾਰੀ ਕਿੱਥੇ ਸੜਦੀ ਹੈ। ਪਾਣੀ ਕਾਫੀ ਜ਼ਿਆਦਾ ਹੈਗਾ ਕੱਸੀ ਦਾ। ਲਓ ਬਈ, ਕਰ ਦਈਏ ਪਾਣੀ ਬੰਦ। ਦਿਨ ਛਿਪਣ ਵੀ ਲੱਗ ਗਿਆ। ਦਿਨਾਂ ਦਾ ਹੁਣ ਬਹੁਤ ਫਰਕ ਪੈ ਗਿਆ। ਪਹਿਲਾਂ ਤਾਂ ਇਹ ਜਿਹੜਾ ਜਮਾ ਦਿਨ ਖੜਾ ਹੁੰਦਾ ਸੀਗਾ। ਆਪਣੇ ਲਾਏ ਹੋਏ ਬੂਟੇ ਵੀ ਵਧੀਆ ਚੱਲਣ ਲੱਗ ਗਏ। ਆ ਵੀ ਚੱਲ ਪਿਆ, ਉਹ ਅਮਰੂਦ ਲਾਇਆ ਹੋਇਆ ਉਧਰ ਤੇ ਇੱਕ ਆ ਮੂਹਰੇ ਲਾਇਆ ਹੋਇਆ ਅਮਰੂਦ, ਇਹ ਵੀ ਚੱਲ ਪਿਆ। ਤੇ ਆਹ ਔਲਿਆਂ ਦਾ ਬੂਟਾ ਹੈਗਾ, ਇਹ ਬੜਾ ਸੋਹਣਾ ਲੱਗਦਾ ਹੈਗਾ।